ਇਹਨਾਂ ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਾਡੀ ਇੱਥੇ ਮਨੋਕਾਮਨਾ ਪੂਰੀ ਹੋ ਜੂ, ਸਾਡੇ ਇੱਥੇ ਇਹ ਹੋ ਜੂ। ਬਾਕਰਪੁਰ ਵਾਲਾ ਬਾਬਾ ਉਹ ਪਾਸਪੋਰਟ ਤੇ ਵੀਜ਼ੇ ਲਾਈ ਜਾਂਦਾ, ਪਾਸਪੋਰਟ ਫੜ ਲੈਂਦਾ, ਘੁੱਗੀ ਮਾਰਦਾ, ਲੱਗ ਗਿਆ ਵੀਜ਼ਾ, ਵੀਜ਼ਾ ਰਿਜੈਕਟ ਹੋ ਗਿਆ। ਹਾਲਾਂਕਿ ਬਾਕਰਪੁਰ ਵਾਲੇ ਬਾਬੇ ਨੇ ਕਦੇ ਵੀ ਨਹੀਂ ਕਿਹਾ ਕਿ ਮੇਰੇ ਕੋਲੇ ਪਾਸਪੋਰਟ ਲੈ ਕੇ ਜਾਓ, ਪਰ ਲੋਕਾਂ ਦੀ ਆਸਥਾ ਬਣ ਗਈ ਵੀ ਇਹਦੇ ਕੋਲੇ ਪਾਸਪੋਰਟ ਲੈ ਕੇ ਜਾਵਾਂਗੇ ਸਾਡਾ ਵੀਜ਼ਾ ਲੱਗ ਜੂ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ, ਇਹ ਬਾਬੇ ਇਹਨਾਂ ਦੀ ਉਹ ਉਪਜ ਕਿਵੇਂ ਹੋ ਗਈ, ਇੰਨੇ ਬਾਬੇ ਕਿਵੇਂ ਬਣ ਗਏ?
ਬਿਲਕੁਲ।
ਅੱਜ ਪਿੰਡ ਘੱਟ ਨੇ, ਬਾਬੇ ਵੱਧ ਨੇ।
ਬਾਬੇ ਵੱਧ ਨੇ ਜੀ।
ਠੀਕ ਹੈ, ਜਿਹੜੇ ਪਿੰਡ 'ਚ ਮਰਜ਼ੀ ਵਗ ਜਾਓ ਉੱਥੇ ਡੇਰਾ ਆਬਾਦ ਹੈ। ਇਸ ਗੱਲ ਦਾ ਖੰਡਨ ਮੈਂ ਤੇ ਲਹਿਲ ਸਾਹਿਬ ਅਸੀਂ ਕਰਦੇ ਆ ਰਹੇ, ਅਸੀਂ ਕੈਨੇਡਾ ਵੀ ਕੀਤਾ ਬਹਿ ਕੇ, ਅਸੀਂ ਹੋਰ ਮੁਲਕਾਂ ਦੇ ਵਿੱਚ ਵੀ ਕੀਤਾ। ਲੇਕਿਨ ਹੁਣ ਕੈਨੇਡਾ ਵਰਗੇ, ਤੁਸੀਂ ਕਹਿੰਦੇ ਵੀ ਕੈਨੇਡਾ ਵਰਗਾ ਮੁਲਕ ਡਿਵੈਲਪ ਹੈ, ਉੱਥੇ ਤਾਂ ਬਾਬੇ ਹੋਣੇ ਨਹੀਂ ਚਾਹੀਦੇ, ਉੱਥੇ ਬਾਬੇ ਵੱਧ ਨੇ।
ਜੀ, ਅੱਛਾ, ਕੈਨੇਡਾ 'ਚ ਵੀ ਬਾਬੇ?
ਉੱਥੇ ਬਾਬੇ ਵੱਧ ਨੇ। ਆਸਟ੍ਰੇਲੀਆ ਵਿੱਚ ਵੀ ਸੰਗਤਾਂ ਜਾਂਦੀਆਂ ਨੇ, ਆਸਟ੍ਰੇਲੀਆ ਵਿੱਚ ਵੀ ਪੰਜਾਬ ਦੇ ਜਿਹੜੇ ਬਾਬੇ ਨੇ ਉਹ ਜਾਂਦੇ ਨੇ, ਉੱਥੇ ਜਾ ਕੇ ਪ੍ਰਚਾਰ ਕਰਦੇ ਨੇ, ਲੱਖਾਂ ਡਾਲਰ ਲੈ ਕੇ ਹਾਜ਼ਮ ਕਰਕੇ ਆਉਂਦੇ ਨੇ।